ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਝੋਟੀ ਤੇ ਇੱਕ ਕੁਝ ਕੁ ਟਾਈਮ ਦੀ ਸੂਈ ਵੀ ਤੇ ਇੱਕ ਬਿਲਕੁਲ ਤਾਜੀ ਸੂਈ ਹੋਈ ਤੇ ਨਾਲ ਅੱਗੇ ਵਿਕਰੀ ਵਾਲਾ ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਂ ਜੀ ਸੋਨੀ ਆ, ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
99882 02601।
99882
02601।
02601।
ਹਾਂਜੀ।
ਠੀਕ ਹੈ। ਪਹਿਲਾ ਨੰਬਰ ਜਿਹੜੀ ਤਾਜੀ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਜੀ।
ਤੇ ਬੱਚਾ ਇਹਦਾ ਆ ਬੈਠਾ ਕੱਟਾ ਹਨਾ।
ਹਾਂ, ਇਹ ਕੱਟੀ ਆ ਮਗਰ, ਜਮਾ ਤਾਜੀ ਆ, ਨਾੜੂਆ ਨਾਲ ਆ।
ਠੀਕ ਹੈ, ਮਗਰ ਆ ਗਈ ਇਹਦੇ ਕੱਟੀ ਹਨਾ। ਸੋ ਦੇਖ ਸਕਦੇ ਨਾੜੂਆ ਨਾਲ ਜਮਾ ਹਨਾ।
ਹਾਂ, ਚੌਥਾ ਦਿਨ ਆ ਸੂਈ ਨੂੰ।
ਠੀਕ ਹੈ, ਚੌਥਾ ਦਿਨ ਸੂਈ ਨੂੰ, ਸੂਆ ਸੂਈ ਹੈ ਦੂਜਾ।
ਦੂਜਾ।
ਕਿੰਨਾ ਕੁ ਦੁੱਧ ਆ ਚੋਣ ਦਾ ਹੁਣ?
ਦੁੱਧ 10 ਲੀਟਰ ਜਮਾ ਤਿਆਰ ਆ।
ਹੁਣ ਸਵੇਰ ਦਾ ਟਾਈਮ ਆਪਾਂ ਚੋਈ ਵੀ ਆ ਹਨਾ।
ਹਾਂ, ਚੋਈ ਹੋਈ।
ਸੋ ਟਾਈਮ ਹਲੇ ਆਹ ਦੇਖ ਲਓ 9 ਵਜੇ ਹੈਗੇ ਤੇ ਘੰਟੇ ਦਾ 2 ਘੰਟੇ ਚਵਾਈ ਹੋਏ ਹਾਲੇ ਸਾਰੇ ਹਨਾ।
9 ਵੱਜ ਗਏ। 6 ਵਜੇ ਚੋਈ ਆ, 3 ਘੰਟੇ ਹੋ ਗਏ।
ਠੀਕ ਹੈ, 10 ਕਿਲੋ ਜਮਾ ਨਿਬੜ ਜੂ।
ਜਮਾ ਖੁੱਲਾ, ਪਿਛਲੇ ਥਣਾਂ ਦਾ 4 ਲੀਟਰ ਦੁੱਧ ਆ।
ਮੁੱਲ ਕੀ ਇਹਦਾ?
ਮੁੱਲ ਇਹਦਾ 1.45 ਬਸ ਕਰ ਦਿਆਂਗੇ।
ਗੁੰਜਾਇਸ਼ ਹੋ ਜੂਗੀ, ਤੋਰ ਦੇ ਬਾਹਰ ਨੂੰ। ਸਿੰਘ ਮੂੰਹ ਮੱਥਾ ਦੇਖ ਸਕਦੇ ਹੋ, ਕੱਦ ਕਾਠ ਸੋਹਣਾਗਾ ਤੇ ਸੋਹਣਾ ਲੇਵਾ ਬਟਨ ਵਾਲਾ ਬਿਲਕੁਲ। ਤੇ ਰੇਟ ਵੀ ਵੀਰ ਨੇ 1,45,000 ਰੁਪਈਆ ਰਲਦਾ ਮਿਲਦਾ ਜਿਹਾ ਕੀਤਾ ਤੇ 10 ਕਿਲੋ ਦੁੱਧ ਚੋਣ ਦਾ ਜਮਾ ਹਾਜ਼ਰ ਆ। ਤੇ ਬਾਕੀ ਲੇਵਾ ਦੇਖੋ, ਚਵਾਈ ਹੋਈ ਨੂੰ ਸਿਰਫ 3 ਘੰਟੇ ਹੋਏ ਆ, ਕੋਈ ਇੱਕ ਰੱਤੀ ਭਰ ਦਾ ਝੋਟੀ ਨੂੰ ਬਾਜ਼ਾਰ ਨਹੀਂ, ਕਿਉਂਕਿ ਮੇਰੇ ਨੇੜੇ ਹੀ ਪਿੰਡ ਆ ਗਿਆ। 6 ਵਜੇ ਵੀਰ ਨੇ ਚਵਾਈ ਕਰੀ ਹੈ, ਦੂਰ ਜਾਣਾ ਕਰਕੇ ਆਪਾਂ 9 ਵਜੇ ਵੀਡੀਓ ਇਹਦੀ ਕਵਰ ਕਰਤੀ ਆਪਾਂ। ਮਗਰ ਕੱਟੀ ਆ ਦੇਖੋ ਸੋਹਣੀ ਜੈਡ ਬਲੈਕ ਆ, ਸਿਰਫ 2 ਕਵਾਲ ਥੱਲੇ ਕੱਟੀ ਤੇ ਬਾਈਟ ਆ, ਚੰਗੇ ਕਿਸੇ ਸੀਮਨ ਦੀ ਕੱਟੀ ਹੋਊਗੀ। ਤੇ ਥਣ ਹਵਾਨਾ ਨੇੜੇ ਤੋਂ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਸੋ ਥਣ ਦੇਖ ਸਕਦੇ ਚਾਰੇ ਨਿਖਣ ਨੂੰ। ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ ਜੀ?
14 ਤੋਂ 15 ਲੀਟਰ ਆਰਾਮ ਨਾਲ ਪਾ ਦੇ।
ਠੀਕ ਹੈ, ਅੱਗੇ ਜਿਹੜੀ ਵੱਡੀ ਮੈਂ ਦੇਖੀ ਨੇ ਆਪਾਂ ਦੂਜੇ ਨੰਬਰ ਤੇ ਜੀ।
ਹਾਂ, ਇਹ ਵੀਰੇ ਆਪਣੀ ਘਰ ਦੀ ਮੈਂਹ ਆ ਤੇ ਤੋਕੜ ਗੱਭਣ ਲਿਆਏ ਸੀਗੇ 2 ਸਾਲ ਪਹਿਲਾਂ ਹਰਿਆਣੇ ਚੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਪਰਲੀ ਕੱਟੀ ਦਿੱਤੀ ਸੀ ਆ ਕੇ ਉਹਨੂੰ, ਤੇ ਐਤਕੀ ਆਪਾਂ ਇਹਦੇ ਦਤਾਬ ਦਾ ਟੀਕਾ ਰਖਾਇਆ ਸੀ।
ਅੱਛਾ,
ਆਹ ਖੜੀ ਆ ਕੱਟੀ, 4.5 ਮਹੀਨਿਆਂ ਦੀ ਆ।
ਤਾਂ 4.5 ਮਹੀਨਿਆਂ ਦੀ ਕੱਟੀ, ਕੱਟੀ ਵੀ ਹੁੰਦਲ ਹੇਰਾ ਜਾਵਾਂ ਹਨਾ।
ਹਾਂ, ਪੂਰੇ ਪੂਰੇ ਦਾਣੇ ਤੇ ਪਲਦੀ ਆ ਇਸ ਵੇਲੇ ਜਮਾਂ, ਤੇ
ਠੀਕ ਹੈ, ਠੀਕ ਹੈ, ਠੀਕ ਹੈ। ਝੋਲੀ ਝਾਲੀ ਕੱਟੀ ਚੰਗੀ ਹੈ ਹਨਾ।
ਬਹੁਤ ਚੰਗੀ ਹੈ ਕੱਟੀ।
ਠੀਕ ਹੈ, 4.5 ਮਹੀਨੇ ਕੱਟੀ, 4.5 ਮਹੀਨੇ ਸੂਈ ਹੋ ਗਈ ਹਨਾ।
ਹਾਂ, ਤੇ ਟੀਕਾ ਇਹਦੇ ਰਖਾਇਆ ਸੀ, ਦੋ ਕੁ ਵਾਰੀ ਰਹੀ ਨਹੀਂ, ਹੁਣ ਇਹ ਦਵਾਈ ਭਰਾਈ ਹੋਈ ਆ।
ਠੀਕ ਹੈ,
ਹਾਂ, ਐਤਕੀ ਹੀਟ ਲੰਘਾਤੀ ਤੇ ਹੁਣ ਇਸ ਵੇਲੇ 16 ਕਿਲੋ ਦੁੱਧ ਆ, 20 ਲੀਟਰ ਦੁੱਧ ਦਿੰਦੀ ਹੈ ਜਮਾਂ ਖੁੱਲਾ।
ਠੀਕ ਹੈ। ਅੱਛਾ, ਤਾਜੀ 20 ਤੇ ਚਲੀ ਗਈ।
ਹਾਂ, ਆਰਾਮ ਨਾਲ।
ਇੱਕ ਜਿਵੇਂ ਵੱਡੀ 20 ਕਿਲੋ ਵਾਲੀ ਮੈਂ ਇਹਦੋਂ ਗੱਭਣ ਹੋਣ 'ਚ ਦਿੱਕਤ ਆਉਂਦੀ ਹੈ, ਇਹ ਕੀ ਕਾਰਨ ਹੋ ਜਾਂਦਾ ਨਾ?
ਥੋੜਾ ਜਿਹਾ ਨਾ ਬਸ ਘੱਟ ਪੈ ਜਾਂਦੀ ਹੈ, ਕੋਈ ਨਾ ਕੋਈ ਪਾਊਡਰ ਪਾਡਰ ਆਪਾਂ ਤੋਂ ਪਾਏ ਨਹੀਂ ਜਾਂਦੇ।
ਠੀਕ ਹੈ, ਕਹਿੰਦਾ ਬਾ ਜਿਹੜੀ 19 18 20 ਕਿਲੋ ਵਾਲੀ ਮੈਂ ਆ ਉਹਦੀ ਐਕਸਟਰਾ ਕੇਅਰ ਕਰਨੀ ਪੈਂਦੀ ਹੈ ਫਿਰ।
ਹਾਂ, ਪਿਛਲੇ ਸਾਲ ਇਹ ਸਾਲ ਤੋਂ ਪਹਿਲਾਂ ਸੂਪੀ ਸੀ ਐਤਕੀ ਆਹ, ਤੇ ਥੋੜੇ ਦਿਨਾਂ ਬਾਅਦ ਗੱਭਣ ਹੋ ਗਈ, ਹੀਟਾਂ ਲੰਘਾਤੀਆਂ ਦੋ, ਫੇਰ ਪਹਿਲੇ ਟੀਕੇ ਪਾਸ ਹੋ ਗਿਆ ਇਹ।
ਠੀਕ ਹੈ, ਠੀਕ ਹੈ, ਠੀਕ
ਕੁਦਰਤੀ ਬਸ ਕੋਈ ਮਾੜਾ ਮੋਟਾ ਹੋਊਗਾ, ਡਾਕਟਰ ਨੇ ਹੁਣ ਦਵਾਈ ਭਰਤੀ, ਕਹਿੰਦਾ ਰਹਿ ਜਾਣਾ ਬਸ।
ਠੀਕ ਹੈ। 20 ਕਿਲੋ ਵਾਲੀ ਮੈਂ ਆ, ਹੁਣ ਚੋਣ ਵਾਲਾ ਕਿੰਨਾ?
ਹਾਂਜੀ, ਮੰਗੇ ਤੋਂ ਆਈ ਆ ਹਰਿਆਣੇ ਤੋਂ, ਸਾਰਾ ਐਡਰੈਸ ਦੇ ਦਿਆਂਗੇ।
ਠੀਕ ਹੈ,
ਤੇ ਆਪਾਂ ਪੱਕਾ ਤਾਂ ਨਹੀਂ ਕਹਿੰਦੇ 100% ਉਹਦੀ ਆ ਇਹ ਆਪ ਜੋਗਰਾਜ ਜਿਹੜਾ ਸਾਹਣ ਵੱਡਾ ਮਰ ਗਿਆ।
ਅੱਛਾ, ਐਕਸਪਾਇਰ ਜਵਰਾਜ ਦਾ ਪਿਓ ਸੀ ਜਿਹੜਾ ਜੋਗਰਾਜ।
ਹਾਂ, ਤੇ ਉਹ ਬੇਤਾਬ ਦੀ, ਉਹਦਾ ਆਪਾਂ ਗਾਰੰਟੀ ਦੇਵਾਂਗੇ।
ਠੀਕ ਹੈ, ਉਹ ਕੱਟੀ ਨਾਲ ਦੇਵਾਂਗੇ।
ਹਾਂ, ਉਹ ਕੱਟੀ ਨਾਲ ਦੇਵਾਂਗੇ।
ਠੀਕ ਹੈ,
ਜੇ ਕੱਟੀ ਬੰਦੇ ਨੇ ਸੌਦਾ ਕਰਕੇ ਛੱਡਣੀ ਹੋਈ, 30,000 ਦੀ ਕੱਟੀ ਰੱਖ ਲਾਂਗੇ।
30,000 ਦੀ ਕੱਟੀ ਰੱਖ ਲੈ।
ਜਦੋਂ ਮੈਂ ਦਾ ਸੌਦਾ ਹੋ ਗਿਆ, 30,000 ਦੀ ਕੱਟੀ ਛੱਡ ਲਾਂਗੇ।
ਠੀਕ ਹੈ, ਠੀਕ ਹੈ, ਜਿੰਨੇ ਮਰਜ਼ੀ ਸੌਦਾ ਹੋ ਜਾਏ।
ਹਾਂ, ਜਿੰਨੇ ਦਾ ਮਰਜ਼ੀ ਹੋਵੇ।
ਠੀਕ ਹੈ, ਤੇ ਮਿਲਦੀ ਹੁਣ ਬੱਚੇ ਤੇ ਹੀ ਹੈ।
ਕਦੇ ਛੱਡ ਵੀ ਲੈਂਦੇ ਆ, ਕਦੇ ਨਹੀਂ ਵੀ। ਤੇ ਇਹਨੂੰ ਜਾਣੀ ਬੱਚੇ ਦਾ ਬਾਹਲਾ ਕਰਦੀ ਵੀ ਨਹੀਂ,
ਠੀਕ ਹੈ, ਚੋਣ ਚਵਾ ਚੰਗਾ।
ਬਾਹਲਾ ਵਧੀਆ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ 2,05,000।
ਗੁੰਜਾਇਸ਼ ਹੋ ਜੂਗੀ।
ਬਸ ਆ ਕਰਾਂਗੇ ਮਾੜਾ ਮੋਟਾ, ਉਹ ਜਿਹਾ ਤਾਂ ਕਰਨਾ ਹੀ ਪਊ।
ਦੁੱਧ ਹੁਣ 14 ਕਿਲੋ ਜਮਾ ਕੰਡੇ ਨਾਲ ਨਿਬੜ ਜੂ।
15 ਕਿਲੋ ਤੋਲ ਕੇ ਦੇਵਾਂਗੇ।
ਤੋਰੀ ਬਾਹਰ। ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਚੰਗਾ ਸਾਫ ਸੁਥਰਾ ਤੇ ਬਟਨਾਂ ਵਾਲਾ ਲੇਵਾ ਜਮਾ ਯਾਰ, ਵੱਡੀ ਵੁੱਡੀ ਪੂਰੀ ਫੁੱਲ ਆ। ਤੇ ਜਦੋਂ ਕਿਤੇ ਇਹੋ ਜਿਹੀ ਮੈਂ ਫਿਰ 20 ਕਿਲੋ ਤੇ ਚੱਲਦੀ ਹੁੰਦੀ, ਆਪਾਂ ਨੂੰ ਪਤਾ ਹੀ ਫਿਰ ਮੁੱਲ ਕਿੱਥੇ ਜਾਂਦੇ ਆ ਹਨਾ। ਉਦੋਂ ਜਾਂਦੇ ਆ ਗੱਲਾਂ ਵੀ ਇੰਨੇ ਲੱਖ ਦੀ ਵੇਚ ਗਈ, ਇੰਨੇ ਲੱਖ ਦੀ ਭਾਈ ਵੇਚ ਗਈ। ਤੇ ਜਿਹੜੇ ਵੀਰ ਨੇ ਮੰਨ ਕੇ ਚਲੋ ਗੌਰ ਵਗੈਰਾ ਕਰ ਲਈ, ਨਾਲ ਤਾਂ ਦੁੱਧ ਦੇ ਚੱਲੂ। ਐਡੀ ਵੱਡੀ ਮੈਂ ਦੁੱਧੋਂ ਨਹੀਂ ਛੇਤੀ ਹਟਦੀ ਇਹ। ਤੇ ਵਜਨ ਵਜੂਦ ਦੇਖੋ ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ, ਨਾੜਾ ਨੂੜਾ ਦੇਖੋ ਹਵਾਨੇ ਦੇ ਜਮਾ। ਹੁਣ ਤਾਂ ਚਵਾਈ ਇਹਦੀ ਹੋਈ ਨੂੰ।
ਇੱਕ ਗੁਣ ਇਹਦਾ ਹੋਰ ਆ ਵੀਰੇ, ਗਾਈਆਂ ਵਾਂਗੂ ਦੁੱਧੋਂ ਛੱਡਣੀ ਪਊਗੀ, ਮਹੀਨਾ ਡੇਢ ਮਹੀਨਾ ਮਸਾਂ ਹਟਦੀ ਹੈ।
ਠੀਕ ਹੈ। ਅੱਛਾ, ਕਹਿੰਦਾ ਵਾ ਹਲੇ ਜੇ ਮਹੀਨਾ 20 ਦਿਨ ਗੱਭਣ ਵੀ ਨਾ ਹੋਈ ਤਾਂ 7-8 ਮਹੀਨੇ ਦਾ ਦੁੱਧ ਚੱਲੂ।
ਹਾਂ, ਦੁੱਧੋਂ ਤਾਂ ਇਹ ਸੱਜਰੀ ਰਹੂਗੀ। ਦੁੱਧ ਜਿੱਦੇ 8 ਮਹੀਨੇ ਦੀ ਗੱਭਣ ਹੁੰਦੀ ਆ, 12 ਲੀਟਰ ਦੁੱਧ ਹੁੰਦਾ ਇਹ ਥੱਲੇ।
ਅੱਛਾ, 10 ਕਿਲੋ ਟਰਾਈ ਹੁੰਦੀ ਆ।
ਇੱਥੇ ਆਂਢ ਗੁਆਂਢ ਵਿੱਚ ਜਦੋਂ ਮਰਜ਼ੀ ਪੁੱਛ ਲੈ ਬੰਦਾ ਆ ਕੇ ਵੀ ਕਿਵੇਂ ਆ ਇਹ। ਮੈਂ
ਅੱਛਾ, ਵੀ 2 ਸਾਲ ਪਹਿਲਾਂ ਬਾਕੀ ਕੀਮਤ ਚੰਗੀ ਲਾ ਕੇ ਆਵਾਂਗੇ ਉਦੋਂ ਵੀ।
ਪੂਰੀ ਵਧੀਆ ਕੱਟੀ ਦਿੱਤੀ ਸੀ ਉਦੋਂ ਆ ਕੇ, ਤੇ ਐਤਕੀ ਟੀਕਾ ਆਪ ਭਰਾਇਆ ਸੀ।
ਅੱਛਾ ਅੱਛਾ, ਆਹ ਕੱਟੀ ਉਹਦੇ ਨਾਲ ਆਈ ਸੀ ਹਨਾ ਤੁੱਕ।
ਇਹ ਅੱਜ 18 ਮਹੀਨੇ ਤੇ 18.5 ਮਹੀਨਿਆਂ ਦੀ ਕੱਟੀ ਆ ਅੱਜ ਇਹ ਸਹੀ ਜਮ।
ਠੀਕ ਆ, ਇਹ ਤੋਂ ਬਾਅਦ ਮੱਝ ਇੱਕ ਵਾਰੀ ਸੂਈ ਆ।
ਇੱਕ ਵਾਰੀ ਸੂਈ ਆ, ਉਹ ਬੱਚਾ ਐਤਕੀ ਵਾਲਾ। ਹਾਂ, ਇਹ ਪਿਛਲੇ ਸਾਲ ਦੀ ਆ, ਪਿਛਲੇ ਸਾਲ ਦਾ ਬੱਚਾ ਹੈ।
ਠੀਕ ਆ, ਆਹ ਮੰਨ ਲਾ ਕੱਟੀ ਪੇਟ ਚ ਆਈ ਸੀ। ਅੱਛਾ, ਕੱਟੀ ਪੇਟ ਚ ਆਈ ਸੀ, ਗੱਭਣ ਆਈ ਸੀ ਉਦੋਂ।
ਹਾਂ, ਤੇ ਮਗਰ ਕੱਟਾ ਆਇਆ ਸੀ ਉਦੋਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਅੱਗੇ ਹੁਣ ਜਿਹੜੀ ਇਹ ਸੂਣ ਵਾਲੀ ਦੇਖੀ ਜਾਂਦੇ ਆਪਾਂ।
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਹੈ,
ਆਪਾਂ ਇਹਨੂੰ ਕਹੀ ਜਾਈਏ ਹਰਿਆਣੇ ਦੀ ਆ, ਫਲਾਣੇ ਦੀ ਆ, ਇੱਥੋਂ ਹੀ ਲਈ ਆ ਝੋਟੀ।
ਠੀਕ ਹੈ,
ਤੇ ਪਹਿਲਣ ਦਾ 15 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ।
ਹਾਂਜੀ,
ਤੇ ਕੱਢ ਜੂ 2-4 ਦਿਨ।
ਲੈ ਜੂ ਹੋ ਸਕਦਾ। ਹਾਂ, ਕੱਢਣੇ ਚਾਹੀਦੇ ਆ। ਜੀ ਲਾ ਗਈ ਵਧੀਆ ਆ ਕੇ।
ਠੀਕ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ ਐਤਕੀ?
ਬਸ ਵੀਰੇ 15 ਤੋਂ ਤਾਂ ਬਾਹਰ ਹੀ ਦੇਊ, ਇਹਦਾ ਪਤਾ ਨਹੀਂ 20 ਦੇ ਦੇ। ਥਣ ਥੁਣ ਬਾਹਲਾ ਚੰਗਾ ਲੱਗਿਆ, 17 18 ਤੱਕ ਕੋਈ ਗੱਲ ਹੀ ਨਹੀਂ।
ਮੁੱਲ ਕੀ ਰੱਖਿਆ ਇਹਦਾ?
ਇਹਦਾ ਮੁੱਲ 2,05,000।
ਤੋਰ ਦੀ ਬਾਹਰ ਨੂੰ। ਸਿੰਘ ਮੂੰਹ ਮੱਥਾ ਦੇਖ ਸਕਦਾ, ਕੁੰਡੀ ਝੋਟੀ ਤੇ ਵਜਨ ਵਜੂਦ ਵਾਲੇ ਥਣ ਗੁੱਲੇ ਵਾਲਾ। ਕਿਆ ਬਾਤ ਆ, 2,05,000 ਰੁਪਇਆ ਕੀਮਤ ਆ। ਵਿੱਚ ਵੀਰ ਕਹਿ ਦਿੰਦੇ ਪਸ਼ੂ ਦਾ ਸਸਤੇ ਆ। ਸਵਾ 2025 ਦੇ ਵਿੱਚ 2-2 ਲੱਖ ਦੀ ਮੈਂ ਹੋਈ ਪਿਆ, ਜਦੋਂ 27 28 ਹੋਣਾ ਤਾਂ ਦੇਖੋ ਆਪ ਹੀ ਹਿਸਾਬ ਲਾ ਲਓ ਵੀ ਗੱਲ ਕਿੱਥੇ ਜਾਣੀ ਆ, ਕਿਉਂਕਿ 100 ਰੁਪਿਆ ਦਾ ਕਹਿਣ ਦਾ ਭਾਵ ਕਣਕ ਵਾਜੇ 100 150 ਰੁਪਏ ਦਾ ਇਸ ਸਾਲ ਦੀ।
ਹਾਂਜੀ ਹਾਂਜੀ।
ਤੇ ਬਾਕੀ ਝੋਟੀ ਦੇਖੋ ਕਿਆ ਬਾਤ ਆ, 2,05,000 ਰੁਪਇਆ ਜਦੋਂ ਇਹ ਮੰਜਾ ਰਹਿੰਦਾ ਝੋਟੀ ਦੇ ਉੱਪਰ, ਕਿਉਂ ਨਾ ਬੰਦਾ ਰੇਟ ਲਾਊਗਾ ਅੱਗੇ। ਤੇ ਚੰਗੀ ਕੇਅਰ ਕਰ ਲਾਂਗੇ, 16 17 ਕਿਲੋ ਝੋਟੀ ਦੁੱਧ ਆਰਾਮ ਨਾਲ ਪਾ ਦੂਗੀ। ਵਜਨ ਵਜੂਦ ਬਹੁਤ ਆ ਤੇ ਥਣ ਗੁੱਲੇ ਵਾਲਾ। ਤਿੰਨ ਨਾਗ ਆਪਾਂ ਤੁਹਾਨੂੰ ਦਿਖਾਤੇ, 20 ਕਿਲੋ ਵਾਲੇ ਦਾ ਸੁਪਨਾ ਵੀ ਤੁਹਾਨੂੰ ਦਿਖਾਤਾ ਤੇ ਇੱਕ ਤਾਜੀ ਝੋਟੀ ਸੂਈ ਦਿਖਾਤੀ। ਪਿੰਡ ਮੌੜ ਨਾਭਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
ਨੰਬਰ ਜੀ 9988202601।
ਠੀਕ ਆ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।